ਹੁਣ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਪਹੁੰਚ ਗਿਆ? ਇੱਕ ਥਾਂ ਤੇ ਰੁਕਦਾ, ਇੱਕ ਥਾਂ ਤੇ ਬੈਠਦਾ, ਇੱਕ ਥਾਂ ਤੇ ਸੌਂਦੇ ਹੋਏ ਨੂੰ। ਕਿਉਂਕਿ ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ ਨਾ, ਸਮੇਂ ਦੀ ਇੱਜ਼ਤ ਕਰਦਾ, ਤਾਂ ਮੈਂ ਤੁਹਾਨੂੰ ਬਰਬਾਦ ਕਰ ਦਾਂਗਾ। ਉਹ ਦਿਨ ਦੂਰ ਨਹੀਂ ਹੈਗੇ ਜਦੋਂ ਤੁਸੀਂ ਬਰਬਾਦ ਹੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਹਾਜ਼ਰ ਹਾਂ ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ motivational video ਲੈ ਕੇ ਜੀ। ਸੋ ਜਿਹੜੀ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਆਪਣਾ ਟਾਈਮ ਖਰਾਬ ਨਾ ਕਰੋ। ਸੋ ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦੇ ਹੋ, ਕੁਝ ਹਾਸਲ ਕਰਨਾ ਚਾਹੁੰਦੇ ਹੋ, ਆਪਣੇ ਲਕਸ਼ ਤੱਕ ਪਹੁੰਚਣਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੇਖੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਕੁਝ ਕਰਨਾ ਚਾਹੁੰਦੇ ਹੋ, ਆਪਣੇ ਲਕਸ਼ ਤੱਕ ਤੁਸੀਂ ਪਹੁੰਚਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਲਕਸ਼ ਤੁਸੀਂ ਚੁਣਿਆ ਵਾ, ਤੁਸੀਂ ਕਹਿੰਦੇ ਵੀ ਯਾਰ ਮੈਂ ਇਹ ਵਾਲਾ ਮੁਕਾਮ ਮੈਂ ਹਾਸਲ ਕਰਨਾ ਚਾਹੁੰਦਾ ਵਾਂ, ਮੈਂ ਉਸ ਲੈਵਲ ਤੇ ਪਹੁੰਚਣਾ ਚਾਹੁੰਦਾ ਵਾਂ, ਉਹਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਸਮੇਂ ਦੀ ਕਦਰ ਕਰਨੀ ਪਵੇਗੀ, ਸਮੇਂ ਦੀ ਇੱਜ਼ਤ ਕਰਨੀ ਪਵੇਗੀ। ਜੇ ਤੁਸੀਂ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਕਰੇਗਾ, ਸਮਾਂ ਤੁਹਾਡੀ ਇੱਜ਼ਤ ਕਰੇਗਾ। ਕਿਉਂਕਿ ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ ਨਾ, ਸਮੇਂ ਦੀ ਇੱਜ਼ਤ ਕਰਦਾ, ਸਮਾਂ ਵੀ ਉਹਦੀ ਹੀ ਇੱਜ਼ਤ ਕਰਦਾ ਵਾ। ਤੁਸੀਂ ਸੁਣਿਆ ਹੋਣਾ ਨਾ ਪੰਜਾਬੀ ਦੇ ਵਿੱਚ ਇੱਕ ਕਹਾਵਤ ਆ, ਕਹਿੰਦੇ ਜੀ ਕਹੋ ਤੇ ਜੀ ਕਹਾਓ। ਤੇ ਸਮਾਂ ਵੀ ਇਦਾਂ ਹੀ ਕਹਿੰਦਾ ਵਾ। ਸਮਾਂ ਕਹਿੰਦਾ ਜੇ ਤੂੰ ਮੇਰੀ ਇੱਜ਼ਤ ਕਰੇਂਗਾ ਨਾ, ਮੇਰੀ ਰਿਸਪੈਕਟ ਕਰੇਂਗਾ, ਤਾਂ ਮੈਂ ਤੇਰੀ ਇੱਜ਼ਤ ਕਰੂੰਗਾ, ਤਾਂ ਮੈਂ ਤੇਰੀ ਰਿਸਪੈਕਟ ਕਰੂੰਗਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਹੁਤ ਸਾਰੇ ਇਹੋ ਜਿਹੇ ਲੋਕ ਦੇਖੇ ਨੇ ਜਿਹੜੇ ਆਪਣਾ ਸਮਾਂ ਖਰਾਬ ਹੀ ਕਰੀ ਜਾਂਦੇ ਆ। ਉਹ ਕੁਝ ਵੀ ਨਹੀਂ ਕਰਦੇ ਹੈਗੇ, ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਨੇ। ਸਾਰਾ ਦਿਨ ਵਿਹਲੇ ਬੈਠੇ ਰਹਿਣਗੇ, ਫੋਨ ਚਲਾਈ ਜਾਣਗੇ, ਟਿਕਟੋਕ ਦੇਖੀ ਜਾਣਗੇ, ਇੰਸਟਾਗ੍ਰਾਮ ਤੇ ਰੀਲਾਂ ਦੇਖੀ ਜਾਣਗੇ, ਫੇਸਬੁੱਕ ਤੇ ਰੀਲਾਂ ਦੇਖੀ ਜਾਣਗੇ, ਯੂਟਿਊਬ ਤੇ ਰੀਲਾਂ ਦੇਖੀ ਜਾਣਗੇ। ਯਾਨੀ ਕਿ ਉਹ ਸਾਰਾ ਦਿਨ ਜਿਹੜਾ ਉਹਨੂੰ ਡੇਢ ਦੋ ਜੀ ਬੀ ਨੈਟ ਮਿਲਦਾ ਨਾ, ਉਹ ਇਸੀ ਤਰ੍ਹਾਂ ਆਪਣਾ ਡੇਢ ਦੋ ਜੀ ਬੀ ਦਾ ਨੈਟ ਖਰਾਬ ਕਰ ਦਿੰਦੇ ਨੇ। ਯਾਨੀ ਕਿ ਸਾਰਾ ਬਾਰਾਂ ਦੇ ਬਾਰਾਂ ਘੰਟੇ ਉਹ ਖਰਾਬ ਕਰ ਲੈਂਦੇ ਨੇ। ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਇਹ ਚੀਜ਼ ਸੋਚ ਕੇ ਦੇਖੋ, ਜਿਹੜੇ ਬੰਦੇ ਜਿਹੜੇ ਬੰਦੇ ਅੱਜ ਮਹਾਨ ਹੋਏ ਨੇ, ਸਕਸੈਸ ਹੋਏ ਨੇ, ਵੱਡੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਕੋਲ ਵੀ ਸਮਾਂ ਬਰਾਬਰ ਆ, ਤੁਹਾਡੇ ਕੋਲ ਵੀ ਸਮਾਂ ਬਰਾਬਰ ਆ। ਦਿਨ ਦੇ ਦਿਨ ਤੇ ਰਾਤ ਦੇ ਜੇ ਮਿਲਾ ਕੇ ਦੇਖੀਏ ਚੌਵੀ ਘੰਟੇ ਹੁੰਦੇ ਆ ਨਾ, ਚੌਵੀ ਘੰਟੇ ਤੁਹਾਡੇ ਕੋਲ ਆ, ਚੌਵੀ ਘੰਟੇ ਉਸੇ ਬੰਦੇ ਕੋਲ ਆ। ਹੁਣ ਉਹ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਪਹੁੰਚ ਗਿਆ? ਉਹਨੇ ਸ਼ੁਰੂ ਉਹਨੇ ਵੀ ਜ਼ੀਰੋ ਤੋਂ ਕੀਤਾ ਸੀਗਾ। ਉਹ ਕੋਈ ਪਹਿਲਾਂ ਲੱਖਾਂ ਕਰੋੜਾਂ ਦਾ ਮਾਲਕ ਨਹੀਂ ਸੀਗਾ, ਉਹਨੇ ਵੀ ਜ਼ੀਰੋ ਤੋਂ ਹੀ ਸ਼ੁਰੂ ਕੀਤਾ ਸੀ। ਤੁਸੀਂ ਵੀ ਜ਼ੀਰੋ ਤੋਂ ਸ਼ੁਰੂ ਕਰਨਾ ਵਾ। ਅਸਲ ਦੇ ਵਿੱਚ ਕੀ ਆ, ਉਹਨੇ ਤੁਹਾਡੇ ਵਾਂਗੂ ਆਪਣਾ ਸਮਾਂ ਖਰਾਬ ਨਹੀਂ ਕੀਤਾ ਹੈਗਾ। ਜਿਹੜੀ ਕੁਦਰਤ ਆ, ਕੁਦਰਤ ਕਿਸੇ ਨਾਲ ਵੀ ਭੇਦਭਾਵ ਨਹੀਂ ਕਰਦੀ ਹੈਗੀ। ਉਹ ਹਰ ਇੱਕ ਬੰਦੇ ਨੂੰ ਇੱਕ ਬਰਾਬਰ, ਇੱਕ ਸਮਾਨ ਰੱਖਦੀ ਆ। ਉਹ ਕਹਿੰਦੀ ਹੈ ਵੀ ਜੇ ਕੋਈ ਗਰੀਬ ਬੰਦਾ ਵਾ ਜਾਂ ਫਿਰ ਅਮੀਰ ਬੰਦਾ ਵਾ, ਮੈਂ ਉਹਨੂੰ ਚੌਵੀ ਘੰਟੇ ਦਿੱਤੇ ਆ। ਜੇ ਮੈਂ ਅਮੀਰ ਬੰਦੇ ਨੂੰ, ਬਿਜ਼ਨਸਮੈਨ ਨੂੰ ਚੌਵੀ ਘੰਟੇ ਦੇ ਰਹੀ ਆ, ਤਾਂ ਮੈਂ ਚੌਵੀ ਘੰਟੇ ਤੈਨੂੰ ਵੀ ਦੇ ਰਹੀ ਆ।
ਬਾਰਾਂ ਮਹੀਨੇ ਤੈਨੂੰ ਦੇ ਰਹੀ ਆ ਸਾਲ ਦੇ ਵਿੱਚ ਤੇ ਬਾਰਾਂ ਮਹੀਨੇ ਉਹਨੂੰ ਵੀ ਦੇ ਰਹੀ ਆ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਚੌਵੀ ਘੰਟੇ ਨੂੰ ਕਿਵੇਂ ਤੁਸੀਂ ਸਪੈਂਡ ਕਰਦੇ ਹੋ ਤੇ ਉਹ ਜਿਹੜਾ ਬੰਦਾ ਮਹਾਨ ਬਣਿਆ ਵਾ ਉਹ ਕਿਵੇਂ ਸਪੈਂਡ ਕਰਦਾ ਵਾ। ਹਰ ਇੱਕ ਬੰਦੇ ਦਾ ਆਪਣਾ ਕੰਮ ਕਰਨ ਦਾ ਤਰੀਕਾ ਵੱਖਰਾ ਹੁੰਦਾ ਵਾ। ਕਈ ਬੰਦੇ ਘੰਟੇ ਦੇ ਵਿੱਚ ਹੀ ਹਜ਼ਾਰਾਂ ਰੁਪਏ ਕਮਾ ਲੈਂਦੇ ਨੇ, ਕਈ ਬੰਦੇ ਸਾਰਾ ਦਿਨ ਕੰਮ ਕਰੀ ਜਾਂਦੇ ਨੇ, ਉਹ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਨੇ ਤੇ ਉਹ ਬਾਰਾਂ ਘੰਟੇ ਦੇ ਵਿੱਚ ਹੀ ਉਹਨਾਂ ਨੂੰ ਪੰਜ ਸੌ ਰੁਪਈਆ ਮਿਲਦਾ ਵਾ। ਦੇਖੋ ਕਿੰਨਾ ਫਰਕ ਆ। ਗੱਲ ਤਾਂ ਕੁਛ ਵੀ ਨਹੀਂ ਹੈਗੀ। ਕਈ ਬੰਦੇ ਕੁਛ ਵੀ ਨਹੀਂ ਕਮਾ ਸਕਦੇ ਕਿ ਉਹ ਸਾਰਾ ਦਿਨ ਵਿਹਲੇ ਹੀ ਬੈਠੇ ਰਹਿੰਦੇ ਆ, ਯਾਨੀ ਕਿ ਉਹ ਸਮੇਂ ਦੀ ਕਦਰ ਹੀ ਨਹੀਂ ਕਰਦੇ, ਕਿ ਸਮੇਂ ਨੂੰ ਸਮਝ ਹੀ ਨਹੀਂ ਸਕਦੇ ਹੈਗੇ। ਜਦੋਂ ਤੱਕ ਤੁਸੀਂ ਸਮੇਂ ਨੂੰ ਨਹੀਂ ਸਮਝੋਗੇ, ਤੁਸੀਂ ਸਮੇਂ ਦੇ ਨਾਲ ਨਹੀਂ ਚੱਲੋਗੇ, ਤਾਂ ਤੁਸੀਂ ਜ਼ਿੰਦਗੀ 'ਚ ਅੱਗੇ ਕਦੇ ਵੱਧ ਨਹੀਂ ਸਕਦੇ ਹੈਗੇ। ਤੁਸੀਂ ਰੁਕ ਜਾਂਦੇ ਹੋ, ਤੁਸੀਂ ਇੱਕ ਥਾਂ ਤੇ ਬੈਠ ਜਾਂਦੇ ਹੋ, ਤੁਸੀਂ ਇੱਕ ਥਾਂ ਤੇ ਸੁੱਤੇ ਰਹਿ ਜਾਂਦੇ ਹੋ। ਕਦੇ ਸਮਾਂ ਦੇਖਿਆ ਇੱਕ ਥਾਂ ਤੇ ਰੁਕਦਾ, ਇੱਕ ਥਾਂ ਤੇ ਬੈਠਦਾ, ਇੱਕ ਥਾਂ ਤੇ ਸੌਂਦੇ ਹੋਏ ਨੂੰ? ਸਮਾਂ ਨਹੀਂ ਕਦੇ ਵੀ ਰੁਕਦਾ ਹੈਗਾ। ਸਮਾਂ ਆਪਣੀ ਰਫ਼ਤਾਰ ਨਾਲ ਚੱਲੀ ਜਾਂਦਾ, ਚੱਲੀ ਜਾਂਦਾ, ਆਪਣੀ ਸਪੀਡ ਨਾਲ ਭੱਜੀ ਜਾ ਰਿਹਾ ਵਾ। ਉਹ ਨਹੀਂ ਸਲੋ ਹੋਇਆ ਹੈਗਾ, ਤੁਸੀਂ ਸਲੋ ਹੋ ਗਏ ਹੋ। ਜਿਹੜੇ ਬੰਦੇ ਕੰਮ ਕਰਦੇ ਨੇ ਨਾ ਦਿਨ ਦੇ ਵਿੱਚ, ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਯਾਰ ਸਮੇਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਸਮਾਂ ਬੜੀ ਤੇਜ਼ ਭੱਜੀ ਜਾਂਦਾ ਵਾ। ਜਿਹੜੇ ਵਿਹਲੇ ਬੈਠੇ ਨੇ, ਜਿਨ੍ਹਾਂ ਨੇ ਕੁਝ ਵੀ ਨਹੀਂ ਕਰਨਾ ਹੈਗਾ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਯਾਰ ਦਿਨ ਕਿੱਡੇ ਵੱਡੇ ਵੱਡੇ ਆ, ਲੰਮੇ ਲੰਮੇ ਦਿਨ ਹੋ ਗਏ ਯਾਰ, ਦਿਨ ਹੀ ਨਹੀਂ ਨਿਕਲਦਾ ਹੈਗਾ, ਸਾਡਾ ਟਾਈਮ ਪਾਸ ਹੀ ਨਹੀਂ ਹੁੰਦਾ ਹੈਗਾ ਯਾਰ। ਘੜੀ ਵੱਲ ਦੇਖਣਗੇ, ਯਾਰ ਹਜੇ ਤਾਂ ਗਿਆਰਾਂ ਹੀ ਵੱਜੇ ਆ, ਯਾਰ ਸਾਢੇ ਗਿਆਰਾਂ ਹੋਏ, ਕਿੰਨੀ ਦੇਰ ਦੇ ਬੈਠੇ ਆਪਾਂ, ਸਾਢੇ ਗਿਆਰਾਂ ਹੀ ਹੋਏ ਆ। ਉਹ ਇਦਾਂ ਹੀ ਗੱਲਾਂ ਕਰੀ ਜਾਣਗੇ। ਜਿਹੜੇ ਬੰਦੇ ਨੇ ਕੰਮ ਕਰਨਾ ਹੁੰਦਾ ਉਹ ਦੇਖਦਾ ਘੜੀ, ਉਹ ਕਹਿੰਦਾ ਯਾਰ ਗਿਆਰਾਂ ਵੱਜ ਗਏ, ਪਤਾ ਹੀ ਨਹੀਂ ਲੱਗਾ ਟਾਈਮ ਕਿਹੜੇ ਵੇਲੇ ਨਿਕਲ ਗਿਆ, ਉਹ ਯਾਰ ਬਾਰਾਂ ਵੱਜ ਗਏ, ਬੜੀ ਸਪੀਡ ਨਾਲ ਟਾਈਮ ਭੱਜਿਆ ਜਾ ਰਿਹਾ ਵਾ। ਸੋ ਕੰਮ ਕਰਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ ਵਾ। ਸੋ ਸਮਾਂ ਪਤਾ ਕੀ ਕਹਿੰਦਾ? ਸਮਾਂ ਕਹਿੰਦਾ ਜੇ ਤੁਸੀਂ ਮੈਨੂੰ ਬਰਬਾਦ ਕਰੋਗੇ ਨਾ ਤਾਂ ਮੈਂ ਤੁਹਾਨੂੰ ਬਰਬਾਦ ਕਰ ਦਾਂਗਾ। ਇਹ ਗੱਲ ਵਾਕਈ ਇੱਕ ਸੌ ਇੱਕ ਪਰਸੈਂਟ ਸੱਚ ਆ। ਜੇ ਅਸੀਂ ਸਮਾਂ ਖਰਾਬ ਕਰਾਂਗੇ ਨਾ, ਸਮੇਂ ਨੂੰ ਅਸੀਂ ਬਰਬਾਦ ਕਰਾਂਗੇ, ਤਾਂ ਸਮਾਂ ਵੀ ਸਾਨੂੰ ਇੱਕ ਦਿਨ ਸਾਨੂੰ ਵੀ ਖਰਾਬ ਕਰ ਦੇਗਾ ਤੇ ਸਾਨੂੰ ਵੀ ਇੱਕ ਨਾ ਇੱਕ ਦਿਨ ਉਹ ਬਰਬਾਦ ਕਰ ਦੇਗਾ। ਕਿਉਂਕਿ ਜਿਹੜਾ ਸਮਾਂ ਨਾ, ਸਮਾਂ ਬੜਾ ਬਲਵਾਨ ਆ। ਜਿਹੜੇ ਬੰਦਿਆਂ ਨੇ ਸਮੇਂ ਦੀ ਇੱਜ਼ਤ ਕੀਤੀ ਆ, ਸਮੇਂ ਦੀ ਰਿਸਪੈਕਟ ਕੀਤੀ ਆ, ਸਮੇਂ ਨੂੰ ਸਮਝਿਆ ਵਾ, ਸਮੇਂ ਨੇ ਉਹਨਾਂ ਨੂੰ ਸਟਾਰ ਬਣਾਇਆ ਵਾ, ਸਮੇਂ ਨੇ ਉਹਨਾਂ ਦਾ ਸਾਥ ਦਿੱਤਾ ਵਾ। ਜੇ ਤੁਸੀਂ ਸਮੇਂ ਨੂੰ ਬਰਬਾਦ ਕਰੋਗੇ, ਸਮੇਂ ਦੀ ਰਿਸਪੈਕਟ ਨਹੀਂ ਕਰੋਗੇ, ਤਾਂ ਸਮਾਂ ਵੀ ਤੁਹਾਨੂੰ ਬਰਬਾਦ ਕਰ ਦੇਗਾ। ਉਹ ਦਿਨ ਦੂਰ ਨਹੀਂ ਹੈਗੇ ਜਦੋਂ ਤੁਸੀਂ ਬਰਬਾਦ ਹੋਗੇ। ਸੋ ਇਸ ਕਰਕੇ ਜੇ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ, ਅੱਗੇ ਵਧਣਾ ਚਾਹੁੰਦੇ ਹੋ, ਜਾਂ ਤੁਹਾਡਾ ਕੋਈ ਵੀ ਗੋਲ ਆ, ਜਾਂ ਤੁਹਾਡਾ ਕੋਈ ਵੀ ਲਕਸ਼ ਤੁਸੀਂ ਤੈਅ ਕੀਤਾ ਹੋਇਆ ਵੀ ਯਾਰ ਮੈਂ ਇਹ ਚੀਜ਼ ਹਾਸਿਲ ਕਰਨਾ ਚਾਹੁੰਦਾ ਵਾਂ, ਸੋ ਉਹ ਤੁਸੀਂ ਉਹ ਤੁਸੀਂ ਫਿਰ ਤਾਂ ਹੀ ਕਰ ਸਕੋਗੇ ਜੇ ਤੁਸੀਂ ਸਮੇਂ ਦੀ ਕਦਰ ਕਰੋਗੇ, ਸਮੇਂ ਦੀ ਇੱਜ਼ਤ ਕਰੋਗੇ, ਸਮੇਂ ਦੇ ਹਿਸਾਬ ਨਾਲ ਚੱਲੋਗੇ। ਕਿਉਂਕਿ ਸਮੇਂ ਨੇ ਤੁਹਾਡੀ ਵੇਟ ਨਹੀਂ ਕਰਨੀ ਹੈਗੀ। ਸਮੇਂ ਨੇ ਆਪਣੀ ਸਪੀਡ ਮੁਤਾਬਿਕ ਉਹਨੇ ਚੱਲੀ ਜਾਣਾ, ਅੱਗੇ ਵਧੀ ਜਾਣਾ।
ਇਹ ਹੁਣ ਤੁਸੀਂ ਦੇਖਣਾ ਵਾ ਸਮੇਂ ਨੂੰ ਅਸੀਂ ਕਿਵੇਂ ਕਵਰ ਕਰਨਾ ਵਾ, ਸਮੇਂ ਦੇ ਨਾਲ ਅਸੀਂ ਕਿਵੇਂ ਚੱਲੀਏ ਜਿਹਦੇ ਨਾਲ ਕਿ ਅਸੀਂ ਆਪਣੇ ਲਕਸ਼ ਤੱਕ ਪਹੁੰਚ ਸਕੀਏ ਤੇ ਸਾਨੂੰ ਵੀ ਕਾਮਯਾਬੀ ਮਿਲ ਸਕੇ। ਸੋ ਇਸ ਕਰਕੇ ਹਮੇਸ਼ਾ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਪਲੀਜ਼ ਸਮੇਂ ਦੀ ਕਦਰ ਕਰੋ, ਸਮੇਂ ਦੀ ਇੱਜ਼ਤ ਕਰੋ, ਸਮੇਂ ਦੇ ਹਿਸਾਬ ਨਾਲ ਚੱਲੋ, ਆਪਣਾ ਸਮਾਂ ਤੁਸੀਂ ਕਦੇ ਵੀ ਖਰਾਬ ਨਾ ਕਰੋ। ਕਿਉਂਕਿ ਜਿਹੜਾ ਆਹ ਟਾਈਮ ਆ ਨਾ ਤੁਹਾਡੇ ਕੋਲ, ਇਹ ਜਿਹੜਾ ਟਾਈਮ ਆ, ਇਹ ਜਿਹੜਾ ਸਮਾਂ ਵਾ, ਇਹ ਤੁਹਾਡੇ ਉੱਤੇ ਦੁਬਾਰੋਂ ਨਹੀਂ ਆਉਣਾ ਹੈਗਾ। ਤੁਹਾਨੂੰ ਇਹ ਸਮਾਂ ਦੁਬਾਰੋਂ ਨਹੀਂ ਮਿਲਣਾ ਹੈਗਾ। ਸੋਮਵਾਰ ਤਾਂ ਲੰਘ ਗਿਆ, ਦੇਖੋ ਮੰਗਲਵਾਰ ਵੀ ਲੰਘ ਗਿਆ, ਹਫ਼ਤੇ ਬਾਅਦ ਫੇਰ ਸੋਮ ਮੰਗਲਵਾਰ ਆ ਜਾਣਾ, ਬੁੱਧਵਾਰ ਵੀ ਆ ਜਾਣਾ ਵਾ। ਪਰ ਆਹ ਜਿਹੜਾ ਟਾਈਮ ਨਿਕਲ ਗਿਆ, ਆਹ ਤਰੀਕ ਨਿਕਲ ਗਈ, ਆਹ ਸਾਲ ਨਿਕਲ ਗਿਆ, ਇਹ ਦੁਬਾਰਾ ਨਹੀਂ ਆਉਣਾ ਹੈਗਾ ਜੀ। ਜੇ ਦੋ ਹਜ਼ਾਰ ਤੇਈ ਨਿਕਲ ਗਿਆ ਨਾ, ਦੋ ਹਜ਼ਾਰ ਚੌਵੀ ਵੀ ਨਿਕਲ ਗਿਆ, ਤਾਂ ਦੋ ਹਜ਼ਾਰ ਪੱਚੀ ਆਉਣਾ, ਦੋ ਹਜ਼ਾਰ ਚੌਵੀ ਨਹੀਂ ਆਉਣਾ ਹੈਗਾ। ਸੋ ਇਸ ਕਰਕੇ ਸਮੇਂ ਨੂੰ ਸਮਝੋ, ਸਮੇਂ ਦੀ ਇੱਜ਼ਤ ਕਰੋ, ਸਮੇਂ ਦੀ ਰਿਸਪੈਕਟ ਕਰੋ, ਸਮੇਂ ਦੇ ਨਾਲ ਚੱਲੋ। ਸੋ ਫਾਲਤੂ ਕੰਮਾਂ ਦੇ ਵਿੱਚ ਆਪਣੇ ਸਮੇਂ ਨੂੰ ਖਰਾਬ ਕਰਨ ਤੋਂ ਬਚਾਓ। ਜਿੰਨਾ ਤੁਸੀਂ ਉਧਰ ਬਚਾਓਗੇ ਫਾਲਤੂ ਕੰਮਾਂ ਦੇ ਵਿੱਚ, ਓਨਾ ਤੁਸੀਂ ਆਪਣੇ ਮਿਹਨਤ ਕਰੋ, ਉਸ ਸਮੇਂ ਦੇ ਵਿੱਚ ਮਿਹਨਤ ਕਰੋ, ਹੋਰਾਂ ਨਾਲੋਂ ਮਿਹਨਤ ਕਰੋ। ਜੇ ਕੋਈ ਬੰਦਾ ਅੱਠ ਘੰਟੇ ਮਿਹਨਤ ਕਰ ਰਿਹਾ ਵਾ, ਤੁਸੀਂ ਉਹਦੇ ਨਾਲੋਂ ਜ਼ਿਆਦਾ ਦੋ ਗੁਣਾ ਵੱਧ ਮਿਹਨਤ ਕਰੋ। ਤੁਸੀਂ ਦਸ ਘੰਟੇ ਮਿਹਨਤ ਕਰੋ, ਗਿਆਰਾਂ ਘੰਟੇ ਮਿਹਨਤ ਕਰੋ, ਬਾਰਾਂ ਘੰਟੇ ਮਿਹਨਤ ਕਰੋ, ਤੇਰਾਂ ਘੰਟੇ ਮਿਹਨਤ ਕਰੋ। ਮੈਂ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਮੈਂ ਇਹੋ ਜਿਹੇ ਲੋਕ ਵੀ ਦੇਖੇ ਨੇ ਜਿਹੜੇ ਬਾਈ ਬਾਈ ਤੇਈ ਤੇਈ ਘੰਟੇ ਮਿਹਨਤ ਕਰਦੇ ਨੇ, ਕੰਮ ਕਰਦੇ ਨੇ, ਸਕਿੱਲ ਦੇ ਉੱਪਰ ਕੰਮ ਕਰਦੇ ਨੇ। ਉਹ ਸਿਰਫ ਇੱਕ ਘੰਟਾ ਦੋ ਘੰਟੇ ਸੌਂਦੇ ਨੇ, ਕਈ ਵਾਰੀ ਤਾਂ ਉਹ ਰੋਟੀ ਵੀ ਨਹੀਂ ਖਾਂਦੇ ਹੈਗੇ। ਉਹ ਕਹਿੰਦੇ ਨਹੀਂ ਯਾਰ, ਅਸੀਂ ਆਪਣੇ ਗੋਲ ਤੱਕ ਪਹੁੰਚਣਾ। ਤੇ ਅੱਜ ਉਹਨਾਂ ਲੋਕਾਂ ਦੇ ਬਹੁਤ ਵੱਡੇ ਵੱਡੇ ਨਾਮ ਹੋਏ ਹੋਏ ਨੇ ਉਹਨਾਂ ਦੇ, ਤੇ ਅੱਜ ਦੇ ਸਮੇਂ ਦੇ ਵਿੱਚ ਉਹ ਨਜ਼ਾਰੇ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਕਿਉਂਕਿ ਉਹਨਾਂ ਨੇ ਪਹਿਲਾਂ ਆਪਣੇ ਸਮੇਂ ਨੂੰ ਬਰਬਾਦ ਨਹੀਂ ਕੀਤਾ, ਖਰਾਬ ਨਹੀਂ ਕੀਤਾ ਹੈਗਾ। ਉਹਨਾਂ ਨੇ ਮਿਹਨਤ ਕੀਤੀ ਆ, ਆਪਣਾ ਨਾਮ ਬਣਾਇਆ ਉਹਨਾਂ ਨੇ, ਆਪਣਾ ਇੱਕ ਬ੍ਰਾਂਡ ਬਣਾਇਆ ਉਹਨਾਂ ਨੇ। ਸੋ ਇਸ ਕਰਕੇ ਉਹ ਹੁਣ ਨਜ਼ਾਰੇ ਲੈ ਰਹੇ ਆ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਹੁਣ ਮਿਹਨਤ ਕਰ ਲਓਗੇ ਤਾਂ ਤੁਸੀਂ ਸਾਰੀ ਜ਼ਿੰਦਗੀ ਨਜ਼ਾਰੇ ਲਓਗੇ। ਸਿਰਫ ਇਹ ਦੋ ਚਾਰ ਸਾਲ ਹੀ ਆ, ਵੱਧ ਤੋਂ ਵੱਧ ਪੰਜ ਸਾਲ ਆ। ਜੇ ਤੁਸੀਂ ਪਹਿਲੇ ਪੰਜ ਸਾਲ, ਹੁਣ ਆ ਪੰਜ ਸਾਲ ਤੁਸੀਂ ਮਿਹਨਤ ਕਰ ਲਓਗੇ ਨਾ, ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਜ਼ਿੰਦਗੀ ਤੁਸੀਂ ਨਜ਼ਾਰੇ ਲਓਗੇ, ਐਸ਼ ਕਰੋਗੇ। ਜੇ ਤੁਸੀਂ ਆਹੀ ਪੰਜ ਸਾਲ ਮਿਹਨਤ ਨਹੀਂ ਕੀਤੀ, ਸਮੇਂ ਨੂੰ ਖਰਾਬ ਕਰਦੇ ਰਹੇ, ਸਮੇਂ ਦੀ ਇੱਜ਼ਤ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਰਬਾਦ ਹੋ ਜਾਓਗੇ। ਸਾਰੀ ਜ਼ਿੰਦਗੀ, ਸਾਰੀ ਉਮਰ ਤੁਸੀਂ ਦੁੱਖ ਹੀ ਭੋਗੋਗੇ। ਸੋ ਇਸ ਕਰਕੇ ਅੱਜ ਤੋਂ ਹੀ, ਹੁਣ ਤੋਂ ਹੀ ਸਮੇਂ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿਓ, ਸਮੇਂ ਦੇ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦਿਓ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਤਾਂ ਸਕਸੈਸ ਹੋਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਿਆ ਹੋਣਾ ਜੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।